ਲੁਧਿਆਣਾ ਤੋਂ ਲੈ ਕੇ ਬਠਿੰਡਾ ਅਤੇ ਰਾਜਸਥਾਨ ਦੇ ਕਈ ਜ਼ਿਲ੍ਹਿਆਂ ਲਈ ਗੰਭੀਰ ਬਿਮਾਰੀ ਦਾ ਕਾਰਨ ਬਣੇ ਬੁੱਢੇ ਨਾਲੇ ਦੇ ਸੰਬੰਧ ਵਿੱਚ ਡੀਸੀ ਦਫ਼ਤਰ ਵਿਖੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਪ੍ਰਸ਼ਾਸਨਿਕ ਅਫਸਰਾਂ ਨਾਲ ਮੁਲਾਕਾਤ ਕੀਤੀ ਗਈ, ਜਿਨ੍ਹਾਂ ਨੇ ਇਸ ਦੌਰਾਨ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਤੇਜ਼ੀ ਨਾਲ ਅੱਗੇ ਵਧਾਉਣ ਦਾ ਦਾਅਵਾ ਵੀ ਕੀਤਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਸੰਤ ਸੀਚੇਵਾਲ ਵੱਲੋਂ ਹੋਰ ਕੀ ਕਿਹਾ ਗਿਆ।
ਇਹਦੇ ਵਿੱਚ ਇੱਕ ਤਾਂ ਇੰਡਸਟਰੀਅਲ ਪਾਣੀ ਆ, ਉਹਦੇ ਵਿੱਚ ਜਿਹੜੇ ਹੈਵੀ ਮੈਟਲ ਆ ਰਹੇ ਉਹਨਾਂ ਤੇ ਗੱਲ ਹੋਈ ਹੈ।
ਬਾਬਾ ਜੀ, ਸਿੱਧਾ ਦੇ।
ਦੂਸਰਾ ਜਿਹੜੀ ਹੈਗੀ ਹੈ, ਇਹਦੇ ਵਿੱਚ ਡੈਰੀਆਂ ਦਾ ਪਾਣੀ ਪੈ ਰਿਹਾ। ਤੀਸਰਾ ਮਿਊਨਿਸਪਲ ਕਾਰਪੋਰੇਸ਼ਨ ਦਾ। ਇਹਨਾਂ ਤਿੰਨਾਂ ਦੇ ਉੱਤੇ ਗੱਲ ਪਈ ਹੈ। ਮਿਊਨਿਸਪਲ ਕਮੇਟੀ ਦਾ ਉਹ ਕੋਰਟ ਵਿੱਚ ਕੇਸ ਆ, ਉਹਨਾਂ ਨੂੰ ਕਿਹਾ ਕਿ ਜਲਦੀ ਜਲਦੀ ਸੋਲਵ ਹੋਵੇ। ਦੂਸਰਾ ਜਿਹੜਾ ਹੈਗਾ ਡੈਰੀਆਂ ਦਾ, ਉਹਦੇ ਉੱਤੇ ਜੋ ਵੀ ਗੰਦਾ ਪਾਣੀ ਪਾਉਂਦਾ, ਚਾਹੇ ਮਿਊਨਿਸਪਲ ਕਮੇਟੀ ਆ, ਚਾਹੇ ਇੰਡਸਟਰੀ ਹੈ ਤੇ ਚਾਹੇ ਜਿਹੜੀ ਹੈਗੀ ਆ ਡੈਰੀਆਂ, ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਜੋ ਬਣਦੀ ਹੈ ਕਾਨੂੰਨ ਨੂੰ ਕਾਰਵਾਈ ਹੋਣੀ ਚਾਹੀਦੀ ਹੈ। ਬੁੱਢਾ ਦਰਿਆ ਪ੍ਰਦੂਸ਼ਣ ਮੁਕਤ ਹੋਣਾ ਚਾਹੀਦਾ। ਜਿਹੜਾ ਹੈਗਾ ਜਦ ਕਾਨੂੰਨ ਅਨੁਸਾਰ ਅਸੀਂ ਇਹਦੇ ਵਿੱਚ ਥੁੱਕ ਵੀ ਨਹੀਂ ਸਕਦੇ, ਫਿਰ ਇਹ ਜੋ ਕੁਛ ਹਾਲਤ, ਕਿਉਂਕਿ ਬੁੱਢਾ ਦਰਿਆ ਇਹ ਉਸੇ ਤਰ੍ਹਾਂ ਹੀ ਹੈ ਪਵਿੱਤਰ ਆ ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈਂ ਆ। ਪਵਿੱਤਰ ਕਾਲੀ ਵੇਈਂ ਦੇ ਵਿੱਚ ਵੀ ਬਾਬੇ ਨਾਨਕ ਨੇ ਟੁੱਬੀ ਲਾ ਕੇ ਬਾਣੀ ਉਚਾਰਨ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਗੁਰਦੁਆਰਾ ਗਊ ਘਾਟ ਲੁਧਿਆਣੇ ਦੇ ਵਿੱਚ ਵੀ ਆਏ। ਉੱਥੇ ਹੁਣ ਵੀ ਗੁਰਦੁਆਰਾ ਬਣਿਆ, ਉੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ। ਪਰ ਸਮੇਂ ਦੇ ਹਾਲਾਤਾਂ ਨੇ ਇਹੋ ਜਿਹੀ ਹਨੇਰੀ ਵਗੀ ਜਿਹਨੇ ਬੁੱਢੇ ਦਰਿਆ ਤੋਂ ਗੰਦਾ ਨਾਲਾ ਬਣਾਤਾ, ਉਹ ਦੁਬਾਰਾ ਬੁੱਢਾ ਦਰਿਆ ਬਣਿਆ। ਇਹਦੇ ਵਾਸਤੇ ਸਾਡੀਆਂ ਕੋਸ਼ਿਸ਼ਾਂ, ਅਸੀਂ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਜ਼ਰੂਰ ਦਿਸਣਗੇ।
ਬਾਬਾ ਜੀ, ਜਿਹੜੀ ਵਿਧਾਨ ਸਭਾ ਕਮੇਟੀ ਆਈ ਸੀ, ਉਹਨੇ ਰਿਪੋਰਟ ਦਿੱਤੀ ਆ, ਮੰਗ ਕੀਤੀ ਸੀ ਸੀਬੀਆਈ ਦੀ ਜਾਂਚ ਹੋਵੇ, ਇਹਦੇ ਬਾਰੇ ਜੁਡੀਸ਼ੀਅਲ ਜਾਂਚ ਤੇ
ਨਹੀਂ, ਜੇ ਉਹਨਾਂ ਨੂੰ ਲੱਗਦਾ ਵਾ ਵੀ ਇਹਦੇ ਵਿੱਚ ਕੋਈ ਘਪਲਾ ਹੋਇਆ ਤਾਂ ਹੋ ਜਾਏ, ਉਹਦੇ ਵਿੱਚ ਕੀ ਇਤਰਾਜ਼ ਵਾਲੀ ਗੱਲ?
ਤੇ ਬਾਬਾ ਜੀ, ਲੱਗਦਾ ਕਿਉਂ ਨਹੀਂ, ਜਿਵੇਂ ਤੁਸੀਂ ਵੀ ਬੜਾ ਇਹਦੇ ਤੇ ਉਹ ਸ਼ਿੱਦਤ ਕਰ ਰਹੇ ਹੋ, ਪਰ ਫਿਰ ਵੀ ਹਾਲਤ ਉਹੀ ਹੈ, ਬਦ ਤੋਂ ਬਦਤਰ ਨੇ।
ਨਹੀਂ, ਉਹਦਾ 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 ਨਹੀਂ ਨਹੀਂ ਹਾਲਤ ਦਾ ਤੁਸੀਂ ਦੇਖੋਗੇ, ਜਦੋਂ ਅਸੀਂ ਜਦੋਂ ਅਸੀਂ ਸ਼ੁਰੂ ਕੀਤਾ ਸੀ, ਬੋਤਲ ਅਸੀਂ ਪਾਣੀ ਦੀ ਭਰਦੇ ਸੀ ਤੇ ਛੇ ਮਹੀਨੇ ਤੱਕ ਵੀ ਛੇ ਮਹੀਨੇ ਤੱਕ ਵੀ ਉਹ ਪਾਣੀ ਜਿਹੜਾ ਸੀਗਾ ਉਹਦਾ ਰੰਗ ਕਾਲਾ ਕਾਲਾ ਹੀ ਰਹਿੰਦਾ ਸੀ। ਹੁਣ ਜਿਹੜਾ ਤੁਸੀਂ ਭਰੋਗੇ, ਕਿਉਂਕਿ ਹੁਣ ਪਾਣੀ ਜਿਹੜਾ ਉਦੋਂ ਟਰੀਟਮੈਂਟ ਪਲਾਂਟ ਕੋਈ ਚੱਲਦਾ ਹੀ ਨਹੀਂ ਸੀ। ਹੁਣ ਜਿਹੜੇ ਟਰੀਟਮੈਂਟ ਇੰਡਸਟਰੀ ਵਾਲੇ ਸੌ ਪੰਜਾਹ ਐਮ ਐਲ ਡੀ, ਚਾਲੀ ਐਮ ਐਲ ਡੀ, ਪੰਦਰਾਂ ਐਮ ਐਲ ਡੀ ਉਹ ਚੱਲ ਰਿਹਾ, ਤੇ ਜਿਹੜਾ ਲੁੱਕ ਛਿਪ ਕੇ ਜਿਹੜਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰੇਜ 'ਚ ਪਾ ਰਿਹਾ, ਉਹਦਾ ਉਹਦਾ ਇੱਕ ਜਿਹੜਾ ਹੈਗਾ ਉਹ ਕੋਰਟ ਕੇਸ ਕਰਕੇ ਜਿੱਦਣ ਉਹ ਹੋ ਗਿਆ ਤੇ ਸੌ ਪਰਸੈਂਟ ਜਿਹੜਾ ਹੈਗਾ ਇੰਡਸਟਰੀ ਵਾਲਾ ਤੇ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਰੁਕ ਜਾਣਾ। ਤੇ ਤੀਸਰਾ ਰਹਿ ਗਿਆ ਗਊਸ਼ਾਲਾ ਦਾ, ਜਿਹੜੇ ਹੈਗੇ ਆ ਡੈਰੀਆਂ ਦਾ ਪਾਣੀ, ਉਹਦੇ ਵਾਸਤੇ ਵੀ ਇੱਕ ਟਰੀਟਮੈਂਟ ਪਲਾਂਟ ਚੱਲ ਪਿਆ। ਦੂਸਰਾ ਜਿਹੜਾ ਹੋਗਾ ਗੈਸ ਵਾਲਾ, ਉਹਦੀ ਉਹ ਆਉਣ ਵਾਲੇ ਸਮੇਂ ਚੱਲ ਗਿਆ, ਉਹਦਾ ਮਸਲਾ ਵੀ ਹੱਲ ਹੋਣਾ। ਉਹ ਜਿੰਨਾ ਚਿਰ ਨਹੀਂ ਲੱਗਦਾ, ਉਹਨਾਂ ਨੇ ਕਿਹਾ ਕਿ ਅਸੀਂ ਟੈਂਪਰੇਰੀ ਪ੍ਰਬੰਧ ਕਰਾਂਗੇ, ਗੋਹਾ ਜਿਹੜਾ ਹੈਗਾ ਅਸੀਂ ਇਹਨੂੰ ਚੁਕਾਵਾਂਗੇ।
ਤੇ ਅੱਜ ਦੀ ਮੀਟਿੰਗ ਜਿਹੜੀ ਹੋਈ, ਉਹਦੇ ਬਾਰੇ ਕੀ ਕਹਿਣਾ?
ਬਾਬਾ ਜੀ, ਇਸ ਵਾਰ ਸਰਕਾਰ ਦੇ ਉੱਤੇ
ਅੱਜ ਵਾਲੀ ਮੀਟਿੰਗ 'ਚ ਇਹ ਸਾਰੇ ਡਿਸਕਸ ਹੋਏ।
ਤੇ ਦੂਸਰੀ, ਜਿਹੜਾ ਚੌਵੀ ਅਗਸਤ ਨੂੰ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਪਬਲਿਕ ਐਕਸ਼ਨ ਕਮੇਟੀ ਵਾਲੇ, ਉਹਦਾ ਉਹਨਾਂ ਦਾ ਬੰਨ ਮਾਰ ਦੇਣਾ ਹੈਗਾ ਪਾਣੀ ਨਹੀਂ
ਨਹੀਂ, ਉਹ ਤਾਂ ਕੋਈ ਜਿਹਨੂੰ ਨਹੀਂ, ਉਹ ਤਾਂ ਕਿਸੇ ਨੂੰ ਵੀ ਕੋਈ ਤਕਲੀਫ ਆ ਲੋਕਾਂ ਨੂੰ, ਇਹ ਜਿਹੜਾ ਹੈਗਾ ਮੁੱਦੇ ਦੇ ਉੱਤੇ, ਕਿਉਂਕਿ ਜਿਹੜੇ ਲੋਕ ਮੋਹਰੇ ਪਾਣੀ ਪੀ ਰਹੇ ਆ, ਢਾਈ ਕਰੋੜ ਲੋਕ ਰਾਜਸਥਾਨ ਦੇ ਵਿੱਚ ਆ, ਮਾਲਵੇ ਦੇ ਵਿੱਚ ਜਿਹੜੇ ਪੀਂਦੇ ਉਹਨਾਂ ਦੀ ਵੱਡੀ ਤਕਲੀਫ ਆ, ਉਹ ਪ੍ਰੋਟੈਸਟ ਕਰਨ ਦਾ ਉਹਨਾਂ ਨੂੰ ਅਧਿਕਾਰ ਆ।
ਬਾਬਾ ਜੀ, ਇਸ ਵਾਰ ਲੱਗਦਾ ਕਿ ਇਸ ਵਾਰ ਫਿਰ ਇੱਕ ਵਾਰ ਤੋਂ ਮਾਮਲਾ ਜਿਹੜਾ ਕਿ ਠੰਡੇ ਬਸਤੇ ਵਿੱਚ ਪੈਂਦਾ ਹੋਇਆ ਨਜ਼ਰ ਆ?
ਨਹੀਂ, ਕੋਈ ਠੰਡੇ 'ਚ ਨਹੀਂ ਪੈਣਾ। ਹੁਣ ਇਹ ਠੰਡੇ ਹੁਣ ਹੁਣ ਇਹ ਠੰਡੇ 'ਚ ਨਹੀਂ ਪੈਣਾ, ਹੁਣ ਇਹ ਬੰਦ ਹੋਣਗੇ, ਇਹ ਤੁਹਾਨੂੰ ਗਾਰੰਟੀ ਦਿੰਦੇ ਆ।
ਘੰਟੇ ਕਿਹਾ ਗਿਆ ਸੀ, ਹਾਲੇ ਤੱਕ ਰਿਪੋਰਟ ਨਹੀਂ ਆਈ।
ਬਾਬਾ ਜੀ, ਢਾਈ ਸਾਲ ਦਾ ਸਮਾਂ ਵੀ ਬੀਤ ਚੁੱਕਿਆ, ਪਰ ਜੋ ਸਰਕਾਰ ਦਾ ਲੁਧਿਆਣੇ ਦੀ ਵੋਟ ਬੈਂਕ ਜਿਹੜੀ ਹੈ ਇਸ ਤੇ ਖੜੀ ਸੀਗੀ ਵੀ ਹਾਂ ਬੁੱਢਾ ਨਾਲਾ ਸਾਹਿਬ ਉੱਪਰ ਨਹੀਂ
ਨਹੀਂ, ਅਸੀਂ ਕਹਿੰਦੇ ਨਹੀਂ ਹੋਊਗਾ, ਕਿਉਂਕਿ ਉਹਦੇ ਵਿੱਚ ਨਹੀਂ ਨਹੀਂ ਸ- ਉਹਦੇ ਵਿੱਚ ਤੁਹਾਨੂੰ ਕਹਿੰਦੇ ਇੱਕ ਤਾਂ ਉਹ ਜਿਹੜਾ ਕੋਰਟ ਦਾ ਕੇਸ ਆ, ਜਿੱਦਣ ਉਹ ਹੋ ਗਿਆ ਤੇ ਸਮਝ ਲਓ ਉੱਪਰ ਵਾਲੇ ਬੰਨੇ ਵਾਲੇ ਸਾਰੇ ਪਾਣੀ ਉਹ ਬੰਦ ਹੋ ਜਾਣੇ ਆ।
ਸਮਾਂ ਬਾਉਂਡ ਹੋਊਗਾ।
ਦੂਸਰਾ ਜਿਹੜਾ ਹੈਗਾ ਇੱਕ ਜਿਹੜੇ ਇੰਡਸਟਰੀ ਵਾਲਾ ਨਾਲ ਹੀ, ਕਿਉਂਕਿ ਦੋ ਟਰੀਟ ਤਿੰਨ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਅੱਗੇ ਉਹ ਚੱਲਦੇ ਨਹੀਂ ਸੀ, ਹੁਣ ਉਹ ਸਾਰੇ ਤਿੰਨੇ ਹੀ ਚੱਲਦੇ ਆ। ਉਹਦੇ ਉੱਤੇ ਸਾਡੀ ਨਿਗਰਾਨੀ ਆ, ਅਸੀਂ ਰਾਤ ਨੂੰ ਵੀ ਉਹਦੇ ਜਿਹੜੇ ਹੈਗੇ ਸੈਂਪਲ ਭਰਦੇ ਆ ਤੇ ਉਹ ਜਿਹੜੇ ਹੈਗੇ ਜੇ ਸਾਨੂੰ ਲੱਗਦਾ ਕਿ ਜਦੋਂ ਇੱਥੇ ਵੀ ਬਾਬਾ ਜੀ ਅੱਜ ਟਰੀਟਮੈਂਟ ਪਲਾਂਟ ਦੇ ਕੋਈ ਪ੍ਰੋਬਲਮ ਆ ਰਹੀ ਹੈ ਤੇ ਅਸੀਂ ਰਾਤ ਨੂੰ ਵੀ ਇੱਥੇ ਬੰਦੇ ਭੇਜਦੇ ਆ। ਸਾਰੀ ਉਹਦੀ ਜਿਹੜੀ ਹੈਗੀ ਆ ਮਿਊਨਿਸਪਲ ਕਮੇਟੀ ਨੂੰ।
ਬਾਬਾ ਜੀ, ਜਿਹੜੀ ਸਕੈਟਰ ਡਾਈਆਂ ਨੇ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਜਾਂਦੀ?
ਨਹੀਂ, ਇਉਂ ਆ ਨਾ, ਜਿਹੜਾ ਜਿੱਦਣ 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 ਅਸੀਂ ਪਹਿਲੇ ਦਿਨ ਇੱਥੇ ਦੋ ਫਰਵਰੀ ਨੂੰ ਆਏ ਆ, ਉਸ ਦਿਨ ਜਿਹੜਾ ਮਿਊਨਿਸਪਲ ਕਮੇਟੀ ਦਾ ਟਰੀਟਮੈਂਟ ਪਲਾਂਟ ਸੀ ਉਹਦੇ ਵਿੱਚ ਇੱਕ ਸੌ ਉਣੰਜਾ ਐਮਐਲਡੀ ਪਾਣੀ ਆ ਰਿਹਾ। ਜਦੋਂ ਅਸੀਂ ਉਹ ਸਾਰੀ ਚੈਕਿੰਗ ਕੀਤੀ ਤੇ ਉਹ ਉਣਾਨਵੇਂ ਐਮਐਲਡੀ ਹੋ ਗਿਆ, ਕਿਉਂਕਿ ਜਿਹੜਾ ਇੰਡਸਟਰੀਅਲ ਪਾਣੀ ਸੀ ਹੁਣ ਉਹ ਇੱਕੀ ਇੰਡਸਟਰੀ ਜਿਹੜੀ ਹੈਗੀ ਆ ਡਾਈਂਗਾਂ ਉਹ ਰੋਜ਼ਾਨਾ ਬੰਦ ਕਰਦੇ ਆ ਤੇ ਤਾਂ ਜਿਹੜਾ ਪਾਣੀ ਉਹ ਜਿਹੜਾ ਹੈਗਾ ਟਰੀਟ ਹੁੰਦਾ, ਕਿਉਂਕਿ ਅੱਗੇ ਇੱਕੀ ਡ- ਡੈਂਗਾਂ ਦਾ ਪਾਣੀ ਇਹਦੇ ਵਿੱਚ ਹੀ ਆਉਂਦਾ ਸੀ ਕਿਸੇ ਨਾ ਕਿਸੇ ਗਲਤ ਤਰੀਕੇ ਨਾਲ।
ਬਾਬਾ ਜੀ, ਜਿਹੜੀ ਚਾਲੀ ਸਕੈਟਰ ਡਾਈਆਂ ਨੇ ਬੰਦ ਕਰਨ ਦੇ ਆਰਡਰ ਹੋਏ ਹੋਏ ਨੇ ਤੇ ਉਹਨਾਂ ਨੂੰ ਕਨੈਕਸ਼ਨ ਕੱਟਣ ਦੇ ਆਰਡਰ ਨੇ, ਪਰ ਫਿਰ ਵੀ ਉਹ ਫਾਈਲ ਦੱਬੀ ਹੋਈ ਆ, ਉਹਦੇ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਪਈ?
ਇਹ ਉਹ ਨਾ ਉਹ ਉਹ ਨਾ ਉਹਦੇ ਉੱਤੇ ਕਾਰਵਾਈ ਅਸੀਂ ਮਿਊਨਿਸਪਲ ਜਿਹੜੀ ਵਿਧਾਨ ਸਭਾ ਕਮੇਟੀ ਦੇ ਵਿੱਚ ਵੀ ਇਹ ਜਿਹੜਾ ਹੈਗਾ ਅਮ, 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 ਮੁੱਦਾ ਉਠਾਇਆ ਸੀ ਤੇ ਉਹਦੇ ਉੱਤੇ ਕ- ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਹੋਰ ਟਾਈਮ ਨਾ ਦਿੱਤਾ ਜਾਵੇ।
ਨਹੀਂ, ਉਹਦੇ ਆਰਡਰ ਹੋਏ ਹੋਏ ਨੇ, ਫਿਰ ਵੀ ਕਿਉਂ ਨਹੀਂ ਕਾਰਵਾਈ ਪਈ?
ਉਹਨੇ ਉਹ ਤਾਂ ਹੁਣ ਜਿਹੜੀ ਹੈਗੀ ਆ ਅਸੀਂ ਅ, ਕਹਿ ਹੀ ਸਕਦੇ ਹਾਂ, ਉਹਦਾ ਜਵਾਬ ਦੇ ਤਾਂ ਉਹ ਵੀ ਹੈ, ਕਿਉਂਕਿ ਸ- ਜਿਹੜਾ ਇਹਦੇ ਵਿੱਚ ਦੋ ਚੀਜ਼ਾਂ ਹੋ ਰਹੀਆਂ। ਇੱਕ ਤਾਂ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਤਕਰੀਬਨ ਦਸ ਹਜ਼ਾਰ ਕਰੋੜ ਰੁਪਈਆ ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ, ਜਿਹੜਾ ਇਕੱਲਾ ਇੱਕ ਬੁੱਢੇ ਦਰਿਆ ਨਹੀਂ, ਵੱਖ-ਵੱਖ ਥਾਵਾਂ ਤੇ ਜਿਹੜੀ ਸੋਲਿਡ ਵੇਸਟ ਦਾ ਉਹ ਵੀ ਪੈ ਰਿਹਾ। ਉਹਨੂੰ ਜਿਹੜਾ ਹੈਗਾ ਅ, ਰੋਕਣਾ ਜਾਂ ਹੈਗਾ ਉਹ ਮਹਿਕਮੇ ਦੀ ਉਹਦੀ ਜਵਾਬਦੇਹੀ ਉਹ ਦੇ ਸਕਦੇ ਆ। ਸਾਡਾ ਮਕਸਦ ਹੈਗਾ ਉਹ ਚੀਜ਼ ਨੂੰ ਧਿਆਨ ਵਿੱਚ ਲਿਆਉਣਾ ਕਿ ਉਹ ਬੰਦ ਹੋਵੇ। ਅਸੀਂ ਅਸੀਂ ਇਹਦੀ ਇਹਦਾ ਜਿਹੜਾ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਰਹੇ ਹਾਂ, ਸਟੇਟ ਪੋਲੂਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਰਹੇ ਹਾਂ। ਤੁਹਾਨੂੰ ਉਹਦੀ ਜਿਹੜੇ ਹੈਗੀ ਆਪਣੀ ਕਾਪੀ ਦੇ ਸਕਦੇ ਹਾਂ ਵੀ ਅਸੀਂ ਇਹ ਮੁੱਦਾ ਉਠਾ ਨਹੀਂ, ਅਣਗਹਿਲੀ ਅਣਗਹਿਲੀ ਇਹਦੇ ਪਿੱਛੇ ਕੁਝ ਪ੍ਰੈਸ਼ਰ ਹੈ ਜਿਹੜੇ ਜਿਹੜਾ ਵੱਡੇ ਲੋਕਾਂ ਦਾ ਨਾਲ ਜਦੋਂ ਪ- ਪੈਂਦਾ ਨਾ ਉਹ ਪ੍ਰੈਸ਼ਰ ਆ, ਉਹ ਪ੍ਰੈਸ਼ਰ ਵੀ ਖਤਮ ਹੋਊਗਾ ਜਦੋਂ ਹੁਣ ਕੋਰਟ ਦੇ ਕਹਿ ਰਹੀ ਹੈ।
ਤੁਸੀਂ ਲੱਗਦੇ ਹੋ ਵੀ ਨ- ਅਣਗਹਿਲੀ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ ਦੀ ਆ।
ਹੁਣ ਚੀਫ ਸੈਕਟਰੀ ਨੂੰ ਜਿਹੜਾ ਹੈਗਾ ਉਹ ਜਵਾਬਦੇਹ ਦੇ ਬਣੇ ਹੋਏ ਆ। ਜਦੋਂ ਉੱਪਰੋਂ ਅ- ਅੱਗੇ ਸੀਗਾ ਜਦੋਂ ਕੋਰਟ ਦਾ ਕੇਸ ਹੁੰਦਾ ਸੀ ਤੇ ਇੱਕ ਐਸਡੀਓ ਨੂੰ ਭੇਜ ਦਿੱਤਾ ਜਾਂਦਾ ਸੀ ਜਾਂ ਐਕਸੀਅਨ ਨੂੰ ਭੇਜ ਦਿੱਤਾ ਜਾਂਦਾ ਸੀ, ਹੁਣ ਸਿੱਧਾ ਜਿਹੜਾ ਹੈਗਾ ਚੀਫ ਸੈਕਟਰੀ ਜਿਹੜਾ ਹੈਗਾ ਉਹਦੇ ਜਵਾਬਦੇਹ ਆ। ਆਉਣ ਵਾਲੇ ਸਮੇਂ 'ਚ ਰਿਜ਼ਲਟ ਤੁਹਾਨੂੰ ਜ਼ਰੂਰ ਦਿਸਣਗੇ।
ਤੇ ਲੱਗਦਾ ਹੈਗਾ ਦਬਾਅ ਕਰਕੇ ਜਿਹੜਾ ਬੁੱਢਾ ਦਰਿਆ ਸਾਫ਼ ਨਹੀਂ ਹੋ ਰਿਹਾ ਵੀ ਦਬਾਅ ਸਿਆਸੀ ਦਬਾਅ ਪ੍ਰੈਸ਼ਰ
ਹੈਂ? ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਉਹ ਤਾਂ ਹੋ ਸਕਦਾ, ਅਸੀਂ ਉਹ ਨਹੀਂ ਕਹਿ ਸਕਦੇ, ਤੁਸੀਂ ਲੁਧਿਆਣੇ ਰਹਿੰਦੇ ਜ਼ਿਆਦਾ ਉਹਦਾ ਦੇਖ ਸਕਦੇ ਆ, ਪਰ ਉਹਦਾ ਦਬਾਅ ਜ਼ਿਆਦਾ ਚਿਰ ਨਹੀਂ ਹੁਣ ਰਹਿ ਸਕਦਾ ਕਿਉਂਕਿ ਹੁਣ ਕੋਰਟ ਬੜੀ ਸਖਤ ਹੋ ਗਈ ਹੈ।
ਤੇ ਹੁਣ ਤਾਂ ਹੈਗਾ ਤਾਂ ਹੈ ਜੀ, ਇਹ ਦਬਾਅ ਤਾਂ ਹੈਗਾ।
ਨਹੀਂ, ਉਹਦਾ ਕਾਰਨ ਤਾਂ ਕੋਈ ਹੈਗਾ ਜੇ ਨਹੀਂ ਕੱਟ ਰਹੇ ਤਾਂ।